ਕਿ ਬਹੁਜਨ ਸਮਾਜ ਪਾਰਟੀ ਨੇ 15 ਮਾਰਚ ਨੂੰ ਫਗਵਾੜੇ ਦੀ ਧਰਤੀ ਤੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਤੇ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਔਰ ਉਹ ਮੁਹਿੰਮ ਪੰਜਾਬ ਦੇ ਕੋਨੇ-ਕੋਨੇ ਵਿੱਚ ਪੰਜਾਬ ਨੂੰ ਸੰਭਾਲਣ ਦੇ ਲਈ, ਸੰਗਤਾਂ ਨੂੰ ਇਕਜੁੱਟ ਕਰਨ ਦੇ ਲਈ ਪੂਰੇ ਜੋਸ਼ ਨਾਲ, ਪੂਰੀ ਹਿੰਮਤ ਨਾਲ ਅੱਗੇ ਵਧ ਰਹੀ ਹੈ। ਔਰ ਮੈਂ ਤੁਹਾਨੂੰ ਖਾਸ ਕਰਕੇ ਮੁਬਾਰਕਬਾਦ ਵੀ ਦੇਣੀ ਚਾਹੂੰਗਾ ਕਿ ਜਿਹੜਾ ਮੀਡੀਆ, ਮਨੂਵਾਦੀ ਮੀਡੀਆ ਖਾਸ ਕਰਕੇ ਬਹੁਜਨ ਸਮਾਜ ਪਾਰਟੀ ਨੂੰ ਸਪੇਸ ਦੇਣ ਲਈ ਤਿਆਰ ਨਹੀਂ ਸੀ, ਕਰੀਬ ਇੱਕ ਹਫ਼ਤਾ ਪਹਿਲਾਂ ਉਹੋ ਹੀ ਮਨੂਵਾਦੀ ਮੀਡੀਆ ਇਲੈਕਟ੍ਰੋਨਿਕ ਮੀਡੀਆ ਤੇ ਡਿਸਕਸ਼ਨ ਕਰ ਰਿਹਾ ਸੀ ਕਿ ਬਹੁਜਨ ਸਮਾਜ ਪਾਰਟੀ 2027 ਪੰਜਾਬ ਦੀ ਸੱਤਾ ਪ੍ਰਾਪਤੀ ਵੱਲ ਨੂੰ ਵਧ ਰਹੀ ਹੈ। ਤੋ ਇਹ ਇੱਕ ਤੁਹਾਡੀ ਪੰਜਾਬ ਸੰਭਾਲੋ ਮੁਹਿੰਮ ਜੋ ਤੁਸੀਂ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਸ਼ੁਰੂ ਕੀਤੀ ਆ, ਪੰਜਾਬ ਨੂੰ ਚੁਣੌਤੀਆਂ ਤੋਂ ਉਭਾਰਨੇ ਲਈ, ਪੰਜਾਬੀਆਂ ਤੇ ਜਿਹੜਾ ਜ਼ੁਲਮ, ਜ਼ਿਆਦਤੀ, ਅਨਿਆਂ ਹੋ ਰਿਹਾ, ਖਾਸ ਕਰਕੇ ਪੰਜਾਬ, ਅੱਜ ਹਰ ਪੰਜਾਬ ਵਾਸੀ ਮਹਿਸੂਸ ਕਰਨ ਲੱਗ ਗਿਆ ਕਿ ਪੰਜਾਬ ਨੂੰ ਹੁਕਮਰਾਨਾਂ ਨੇ ਬਰਬਾਦ ਕਰਤਾ, ਤਬਾਹ ਕਰ ਦਿੱਤਾ, ਉਜਾੜ ਦਿੱਤਾ। ਡਰੱਗ ਜਿਹਦੇ ਬਾਰੇ ਆਮ ਪਾਰਟੀ 2022 ਦੇ ਇਲੈਕਸ਼ਨ ਇਹ ਵਾਅਦਾ ਕਰਕੇ ਸੱਤਾ ਵਿੱਚ ਆਈ ਸੀ ਕਿ ਸਾਨੂੰ ਮੌਕਾ ਦਿਓ, ਅਸੀਂ 3 ਮਹੀਨੇ ਚ ਡਰੱਗ ਮਾਫੀਆ ਨੂੰ ਖਤਮ ਕਰ ਦਿਆਂਗੇ। ਲੇਕਿਨ 3.5 ਸਾਲ ਬੀਤ ਗਏ। 3.5 ਸਾਲ ਬੀਤਣ ਤੋਂ ਬਾਅਦ ਵੀ ਰੋਜ਼ਾਨਾ ਚਿੱਟੇ ਨਾਲ ਮੌਤਾਂ ਹੋ ਰਹੀਆਂ। ਡਰੱਗ ਮਾਫੀਆ ਬੇਖੌਫ, ਬੇਲਗਾਮ ਆਪਣੇ ਕਾਰੋਬਾਰ ਨੂੰ ਚਲਾ ਰਿਹਾ। ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ ਜਦੋਂ 15 ਮਾਰਚ ਨੂੰ ਇਸੇ ਬਰੇ ਫਗਵਾੜੇ ਦੀ ਧਰਤੀ ਤੋਂ ਸ਼ੁਰੂ ਕੀਤੀ, ਉਸ ਦਿਨ ਅਸੀਂ ਇਹ ਇੱਕ ਨੰਬਰ ਤੇ ਮੁੱਦਾ ਰੱਖਿਆ ਸੀ ਕਿ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਧੀਆਂ ਦਾ ਸੁਹਾਗ ਬਚਾਉਣ ਲਈ ਅਸੀਂ ਇਹ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕਰ ਰਹੇ ਹਾਂ। ਅਸੀਂ ਪੰਜਾਬੀਆਂ ਨੂੰ ਇਹ ਸੱਦਾ ਦੇ ਰਹੇ ਹਾਂ ਕਿ ਜਿਹੜਾ ਡਰੱਗ ਮਾਫੀਆ ਕਾਂਗਰਸ, ਅਕਾਲੀ, ਬੀਜੇਪੀ ਔਰ 3.5 ਸਾਲ ਤੋਂ ਆਮ ਪਾਰਟੀ ਜਿਹੜੇ ਕਹਿੰਦੇ ਸੀ ਅਸੀਂ 3 ਮਹੀਨਿਆਂ 'ਚ ਖਤਮ ਕਰ ਦਿਆਂਗੇ। ਪਹਿਲਾਂ ਕਾਲਜਾਂ ਤੱਕ ਡਰੱਗ ਮਾਫੀਆ ਸੀ, ਹੁਣ ਪ੍ਰਾਇਮਰੀ ਸਕੂਲਾਂ ਵਿੱਚ ਵੀ ਪਹੁੰਚ ਗਿਆ ਹੈ। ਯੁੱਧ ਨਸ਼ਿਆਂ ਵਿਰੁੱਧ ਇਹਨਾਂ ਦੀ ਫੇਲ ਹੋ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਦੌਰਾਨ 27 ਜ਼ਹਿਰੀਲੀ ਸ਼ਰਾਬ ਨਾਲ ਮਜੀਠੇ 'ਚ ਮਰੇ ਆ, 3 ਲੁਧਿਆਣੇ 'ਚ ਮਰੇ ਆ। ਅਜੇ ਤੱਕ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜੀ ਇਹ ਪੰਜਾਬ ਨੂੰ ਦੱਸ ਨਹੀਂ ਸਕੇ ਕਿ 27 ਦੀ ਮੌਤ ਦਾ ਜ਼ਿੰਮੇਵਾਰ ਕੌਣ ਸੀ, ਕਿਹੜਾ ਡਰੱਗ ਮਾਫੀਆ ਇਹਨਾਂ ਨੇ ਫੜਿਆ, ਕਿਹਨੂੰ ਜੇਲ੍ਹ ਭੇਜਿਆ, ਲੁਧਿਆਣੇ ਦੇ ਵਿੱਚ ਤਿੰਨਾਂ ਦੀ ਮੌਤ ਦਾ ਕੌਣ ਜ਼ਿੰਮੇਵਾਰ ਵਾ, ਕਿੱਥੇ ਉਹ ਜ਼ਹਿਰੀਲੀ ਸ਼ਰਾਬ ਬਣਦੀ ਸੀ। ਅੱਜ ਤੱਕ ਪੰਜਾਬ ਦੀਆਂ ਸੰਗਤਾਂ ਨੂੰ ਇਹ ਦੱਸ ਨਹੀਂ ਪਾਏ। ਕਿਉਂ ਨਹੀਂ ਦੱਸ ਪਾਏ? ਮੈਂ ਬਾਰ-ਬਾਰ ਕਹਿੰਦਾ, ਕਿਉਂ ਡਰੱਗ ਮਾਫੀਆ ਦੀਆਂ ਜੜ੍ਹਾਂ ਪੁੱਟੀਆਂ ਨਹੀਂ ਜਾ ਰਹੀਆਂ? ਕਿਉਂ ਡਰੱਗ ਮਾਫੀਆ ਦਾ ਨੈਟਵਰਕ ਟੁੱਟ ਨਹੀਂ ਰਿਹਾ? ਕਿਉਂ ਡਰੱਗ ਮਾਫੀਆ ਬੇਖੌਫ ਕਾਲਜਾਂ ਤੋਂ ਪ੍ਰਾਇਮਰੀ ਸਕੂਲਾਂ ਤੱਕ ਪਹੁੰਚ ਚੁੱਕਾ ਹੈ? ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਟਾਰਗੇਟ ਬਣਾਇਆ ਜਾ ਰਿਹਾ ਹੈ। ਸਾਡੀ ਜਨਰੇਸ਼ਨ ਜਨਮ ਤੋਂ ਹੀ ਉਹਨਾਂ ਦੇ ਟਾਰਗੇਟ ਤੇ ਹੈ। ਕਿਆ ਕਾਰਨ ਹੈ? ਮੈਂ ਕਈ ਵਾਰ ਇਹ ਗੱਲ ਕਹਿ ਚੁੱਕਿਆ, ਕਿਉਂਕਿ ਡਰੱਗ ਮਾਫੀਆ ਨੇ ਆਪਣੀਆਂ ਜੜ੍ਹਾਂ ਪੁਲਿਸ ਤੰਤਰ ਔਰ ਇਹ ਜਿਹੜੇ ਰਾਜਨੀਤਿਕ ਦਲ ਹੈ ਇਹਨਾਂ ਦੇ ਵਿੱਚ ਬਣਾ ਲਈਆਂ। ਇਸ ਕਰਕੇ ਜਿਨ੍ਹਾਂ ਦਾ ਰਾਜਨੀਤਿਕ ਅੰਦੋਲਨ ਡਰੱਗ ਮਾਫੀਏ ਦੇ ਕਾਲੇ ਧਨ ਦੇ ਬਲ ਤੇ ਚੱਲਦਾ ਹੈ, ਉਹ ਕਦੀ ਵੀ ਡਰੱਗ ਮਾਫੀਏ ਦਾ ਖਾਤਮਾ ਨਹੀਂ ਕਰ ਸਕਦੇ। ਰੋਜ਼ਾਨਾ ਜਵਾਨ ਪੁੱਤ ਮਾਵਾਂ ਦੇ ਚਿੱਟਾ ਖਾ ਰਿਹਾ ਹੈ। 30,000 ਤੋਂ ਜ਼ਿਆਦਾ, ਜਿਹਦੇ ਵਿੱਚ 98-99% ਖਾਣ ਵਾਲੇ ਸਮਗਲਰ ਬਣਾ ਕੇ ਜੇਲ੍ਹਾਂ 'ਚ ਭੇਜ ਦਿੱਤੇ ਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇਹ ਸੁਨੇਹਾ ਪਿੰਡਾਂ ਦੇ ਵਿੱਚ ਲੈ ਕੇ ਜਾਓ। ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਪੰਜਾਬ ਦੀਆਂ ਸੰਗਤਾਂ ਆਸ਼ੀਰਵਾਦ ਦੇਣਗੀਆਂ।
ਜਿਸ ਡਰੱਗ ਮਾਫੀਆ ਦੇ ਸਾਹਮਣੇ ਕਾਂਗਰਸ, ਅਕਾਲੀ, ਬੀਜੇਪੀ ਆਪ ਉਹਦਾ ਨੈਟਵਰਕ ਤੋੜਨ 'ਚ ਫੇਲ ਹੋ ਗਏ, ਬਹੁਜਨ ਸਮਾਜ ਪਾਰਟੀ ਪੰਜਾਬ ਸੰਭਾਲੋ ਮੁਹਿੰਮ ਪੰਜਾਬ ਦੀ ਧਰਤੀ ਤੋਂ ਡਰੱਗ ਮਾਫੀਆ ਦੀਆਂ ਜੜ੍ਹਾਂ ਪੁੱਟ ਕੇ ਹੀ ਦਮ ਲਊਗੀ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਇਹ ਬੜੀ ਲੜਾਈ ਹੈ। ਤੁਸੀਂ ਇੱਥੇ ਬੈਠੇ ਆ, ਤੁਹਾਡੇ ਬੱਚੇ ਸਕੂਲਾਂ ਵਿੱਚ ਹੈ। ਤੁਸੀਂ ਜਾਣਦੇ ਆ ਕਿ ਅਗਰ ਤੀਜੀ ਕਲਾਸ ਦੇ ਬੱਚੇ ਨੂੰ ਡਰਾ ਕੇ ਕਿਹਾ ਜਾਊਗਾ ਕਿ ਘਰੋਂ ਪੈਸੇ ਚੋਰੀ ਕਰਕੇ ਲਿਆ, ਤੋ ਉਹ ਬੱਚਾ ਜਿਹਨੂੰ ਹਜੇ ਪਤਾ ਵੀ ਨਹੀਂ ਕਿ ਡਰੱਗ ਦਾ ਮਤਲਬ ਕੀ ਹੈ। ਆਪਾਂ ਬੱਚਿਆਂ ਦੇ ਨਾਲ ਸਕੂਲਾਂ ਨੂੰ ਨਹੀਂ ਜਾਂਦੇ। ਇਸ ਮਾਹੌਲ ਨੂੰ ਕੰਟਰੋਲ ਕਰਨਾ ਹੁਕਮਰਾਨਾਂ ਦੀ ਜ਼ਿੰਮੇਵਾਰੀ, ਲੇਕਿਨ ਹੁਕਮਰਾਨ ਇਹ ਕਲੈਰੀਫਿਕੇਸ਼ਨ ਦੇਣ ਲੱਗਿਆ ਆ ਕਿ ਐਸੀ ਤਾਂ ਕੋਈ ਘਟਨਾ ਹੋਈ ਕਿਤੇ ਨਹੀਂ। ਮੈਂ ਸੰਗਤ ਨੂੰ ਬੇਨਤੀ ਕਰਨੀ ਚਾਹੂੰਗਾ ਕਿ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਨੂੰ ਸੱਦਾ ਦਿੱਤਾ ਕਿ 27 ਦਾ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਹੀਂ, ਜਨਰੇਸ਼ਨ ਬਚਾਉਣ ਲਈ ਲੜਿਆ ਜਾਣਾ। ਜਿਸ ਕਾਂਗਰਸ ਨੇ, ਅਕਾਲੀਆਂ ਨੇ, ਭਾਜਪਾ ਨੇ, ਆਪ ਨੇ ਪੰਜਾਬ ਬਰਬਾਦ ਕੀਤਾ ਹੈ, ਪੰਜਾਬ ਨੂੰ ਉਜਾੜਨੇ ਵਾਲੇ ਇੱਕ ਪਾਸੇ ਹੋਣਗੇ ਔਰ ਪੰਜਾਬ ਨੂੰ ਸੰਭਾਲਣੇ ਵਾਲੇ ਇੱਕ ਪਾਸੇ ਹੋਣਗੇ। ਲਾਈਨ ਖਿੱਚ ਕੇ ਲੜਾਈ ਲੜਨ ਦੀ ਤਿਆਰੀ ਕੀਤੀ ਜਾ ਰਹੀ ਹੈ। ਕਾਲਜਾਂ ਤੋਂ ਨਿਕਲ ਕੇ ਸਕੂਲਾਂ 'ਚ ਪ੍ਰਵੇਸ਼ ਕਰ ਗਿਆ। ਉਹ ਚਿੰਤਾ ਜ਼ਾਹਰ ਕਰਨੇ ਲਈ, ਸੁੱਤੀ ਪਈ ਸਰਕਾਰ ਨੂੰ ਝੰਜੋੜਨੇ ਲਈ ਇਹ ਆਪਾਂ ਪ੍ਰੋਗਰਾਮ ਕਰ ਰਹੇ ਆ। ਉੱਥੇ ਸਾਡੀਆਂ ਸੰਗਤਾਂ ਦੀ ਵੀ ਜ਼ਿੰਮੇਵਾਰੀ ਆ ਕਿ ਅਸੀਂ ਜਾਗਦੇ ਰਹੀਏ ਔਰ ਆਪਣੇ ਆਪ ਨੂੰ ਸੰਗਠਿਤ ਕਰੀਏ, ਆਪਣੀ ਔਲਾਦ ਨੂੰ ਬਚਾਉਣ ਲਈ, ਆਪਣੀ ਜਨਰੇਸ਼ਨ ਬਚਾਉਣ ਲਈ ਅਸੀਂ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬਣੀਏ। ਸ਼੍ਰੀ ਖੁਰਾਲਗੜ੍ਹ ਸਾਹਿਬ, ਜਿੱਥੇ ਗੁਰੂ ਰਵਿਦਾਸ ਜੀ ਨੇ ਆਪਣੇ ਜੀਵਨ ਵਿੱਚ ਆ ਕੇ ਸੰਗਤਾਂ ਨੂੰ ਗੁਲਾਮੀ ਦਾ ਅੰਤ ਕਰਨੇ ਦਾ ਸੁਨੇਹਾ ਦਿੱਤਾ। ਗੁਰੂ ਰਵਿਦਾਸ ਜੀ ਨੇ ਕਿਹਾ, "ਪਰਾਧੀਨਤਾ ਪਾਪ ਹੈ, ਜਾਣ ਲਿਓ ਰੇ ਮੀਤ।" ਗੁਲਾਮੀ ਪਾਪ ਹੈ ਮੇਰੇ ਮਿੱਤਰੋ, ਜਾਣ ਲਵੋ। ਰਵਿਦਾਸ ਦਾਸ ਪਰਾਧੀਨ ਸੇ ਕੋਊ ਨਾ ਕਰੇ ਪ੍ਰੀਤ। ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ। ਗੁਲਾਮਾਂ ਦੇ ਡੰਡੇ ਪੈਂਦੇ, ਜਿੱਦਾਂ ਬਠੋਈ ਕਲਾਂ 'ਚ ਪਏ ਆ। ਗੁਲਾਮ ਮਾਰੇ ਜਾਂਦੇ ਆ। ਤਿੰਨ ਦਲਿਤ ਜਲੰਧਰ ਦਿਹਾਤੀ ਦੇ ਵਿੱਚ ਜਿਨ੍ਹਾਂ ਦੀ ਹੱਤਿਆ ਕੀਤੀ ਜਾ ਚੁੱਕੀ ਹੈ ਔਰ ਅੱਜ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋਏ। ਅਸੀਂ ਇਹ ਜਾਣਨਾ ਚਾਹੁੰਦੇ ਆ ਪੰਜਾਬ ਦੀ ਸਰਕਾਰ ਜਵਾਬ ਦੇਵੇ ਕਿ ਦੋਸ਼ੀ ਗ੍ਰਿਫਤਾਰ ਕਿਉਂ ਨਹੀਂ ਕੀਤੇ ਗਏ। ਮੈਂ ਗੱਲ ਕਰਦਾ ਸੀ ਚਰਨ ਖੁਰਾਲਗੜ੍ਹ ਸਾਹਿਬ ਦੀ ਕਿ ਗੁਰੂ ਰਵਿਦਾਸ ਜੀ ਖੁਰਾਲਗੜ੍ਹ ਸਾਹਿਬ ਆਪਣੇ ਜੀਵਨ 'ਚ ਆਏ, ਸੰਗਤ ਨੂੰ ਉਹਨਾਂ ਨੇ ਸੰਦੇਸ਼ ਦਿੱਤਾ, ਬਾਣੀ ਨਾਲ ਜੁੜਨ ਦਾ ਸੱਦਾ ਦਿੱਤਾ, ਅਣਖ ਨਾਲ ਬਰਾਬਰੀ ਦਾ ਜੀਵਨ ਜਿਉਣ ਲਈ ਪੈਗਾਮ ਦਿੱਤਾ। ਲੇਕਿਨ ਉਹ ਹੀ ਖੁਰਾਲਗੜ੍ਹ ਸਾਹਿਬ ਦੀ ਧਰਤੀ ਜਿੱਥੇ ਪਿੰਡ ਦੀਆਂ ਸਿਰਫ 1000 ਕੁ ਵੋਟਾਂ ਆ, ਤਿੰਨ ਠੇਕੇ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਨੇ ਉਸ ਪਿੰਡ ਵਿੱਚ ਖੋਲ੍ਹੇ ਆ। 30 ਸ਼ਰਾਬ ਦੀਆਂ ਨਾਜਾਇਜ਼ ਬ੍ਰਾਂਚਾਂ ਆਲੇ ਦੁਆਲੇ ਖੁਲਾ ਦਿੱਤੀਆਂ ਆ। ਤਿੰਨ ਠੇਕੇ ਹਿਮਾਚਲ ਦੀ ਕਾਂਗਰਸ ਸਰਕਾਰ ਨੇ ਬਿਲਕੁਲ ਬਾਰਡਰ ਤੇ ਖੋਲ ਦਿੱਤੇ ਆ। ਅਬ ਕਿਆ ਕਾਰਨ ਹੈ ਕਿ ਜਿੱਥੇ ਪੂਰੇ ਪੰਜਾਬ ਦੀ, ਦੇਸ਼ ਦੀ ਸੰਗਤ ਖੁਰਾਲਗੜ੍ਹ ਸਾਹਿਬ ਵਿਖੇ ਸ਼ਰਧਾ ਨਾਲ ਆਉਂਦੀ ਹੈ, ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੇ ਪਹੁੰਚ ਕੇ ਉਹ ਮਿੱਟੀ ਨੂੰ ਚੁੰਮਦੀ ਆ, ਉਸ ਧਰਤੀ ਨੂੰ ਪੰਜਾਬ ਦੀ ਸਰਕਾਰ, ਸਾਡੀ ਸ਼ਰਧਾ ਦੀ ਧਰਤੀ ਨੂੰ ਉਹ ਨਸ਼ਿਆਂ ਦੇ ਕੇਂਦਰ ਵਜੋਂ ਉਹ ਡਿਵੈਲਪ ਕਰ ਰਹੀ ਹੈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਨੇ ਇਹ ਮੁੱਦਾ ਅਸੀਂ ਗੜ੍ਹਸ਼ੰਕਰ ਵੀ ਵੱਡਾ ਧਰਨਾ ਪ੍ਰਦਰਸ਼ਨ ਲਾ ਕੇ ਸਰਕਾਰ ਨੂੰ ਕਿਹਾ ਸੀ, ਪੰਜਾਬ ਦੇ ਅੰਦਰ ਗੁਰੂ ਰਵਿਦਾਸ ਸਭਾਵਾਂ ਆਪਣੇ ਆਪਣੇ ਪਿੰਡ ਵਿੱਚ ਇਕੱਠ ਕਰਕੇ, ਮਤੇ ਪਾਸ ਕਰਕੇ ਕਿ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੋਂ ਸ਼ਰਾਬ ਦੇ ਠੇਕੇ ਚੁੱਕੇ ਜਾਣ, ਨਜਾਇਜ਼ ਬ੍ਰਾਂਚਾਂ ਬੰਦ ਕੀਤੀਆਂ ਜਾਣ, ਸਾਡੀ ਸ਼ਰਧਾ ਦੇ ਸਥਾਨ ਨੂੰ ਪਵਿੱਤਰ ਧਰਤੀ ਐਲਾਨਿਆ ਜਾਵੇ। ਲੇਕਿਨ ਅੱਜ ਤੱਕ ਸ਼ਰਾਬ ਦੇ ਠੇਕੇ ਚੱਕੇ ਨਹੀਂ। ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਨੀਅਤ ਔਰ ਨੀਤੀ ਇਹ ਤੋਂ ਸਪਸ਼ਟ ਹੋ ਜਾਂਦੀ ਹੈ ਕਿ ਖੁਰਾਲਗੜ੍ਹ ਸਾਹਿਬ ਦੀ ਧਰਤੀ ਤੇ ਵੀ ਪੰਜਾਬ ਦੀ ਸਰਕਾਰ, ਸਰਕਾਰ ਦਾ ਮੁਖੀਆ ਮੁੱਖ ਮੰਤਰੀ ਸਾਹਿਬ ਡਰੱਗ ਮਾਫੀਏ ਦੀ ਪਿੱਠ ਤੇ ਖੜਾ ਹੈ। ਖੁਰਾਲਗੜ੍ਹ ਸਾਹਿਬ ਦੀ ਧਰਤੀ ਤੋਂ ਅਜੇ ਤੱਕ ਸ਼ਰਾਬ ਦੇ ਠੇਕੇ ਬੰਦ ਨਾ ਕਰਨਾ ਇਹ ਸਪਸ਼ਟ ਕਰਦਾ ਹੈ ਕਿ ਪੰਜਾਬ ਦੀ ਸਰਕਾਰ ਦਾ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਦੇ ਪ੍ਰਤੀ ਕੋਈ ਆਦਰ ਸਨਮਾਨ ਨਹੀਂ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਆਓ, ਪਿੰਡ ਪਿੰਡ ਜਾ ਕੇ ਗੁਰੂ ਰਵਿਦਾਸ ਸਭਾਵਾਂ ਨੂੰ ਅਪੀਲ ਕਰੋ ਕਿ ਮਤੇ ਪਾਓ, ਬਹੁਜਨ ਸਮਾਜ ਪਾਰਟੀ ਦੇ ਇਸ ਪ੍ਰੋਗਰਾਮ ਨਾਲ ਖੜੇ ਹੋਵੋ। ਸੰਗਤਾਂ ਦਾ ਆਸ਼ੀਰਵਾਦ 2027 ਚ ਬਹੁਜਨ ਸਮਾਜ ਪਾਰਟੀ ਨੂੰ ਮਿਲੂਗਾ। ਜਿੱਥੇ ਇਹ ਸ਼ਰਾਬ ਦੇ ਠੇਕੇ ਖੋਲ ਰਹੇ ਹੈ, ਬਹੁਜਨ ਸਮਾਜ ਪਾਰਟੀ ਸ਼ਰਾਬ ਦੇ ਠੇਕੇ ਤੁਰੰਤ ਬੰਦ ਕਰਾ ਕੇ ਖੁਰਾਲਗੜ੍ਹ ਸਾਹਿਬ ਦੀ ਧਰਤੀ ਨੂੰ ਪਵਿੱਤਰ ਧਰਤੀ ਐਲਾਨਣ ਦਾ ਕੰਮ ਕਰੂਗੀ। ਔਰ ਖੁਰਾਲਗੜ੍ਹ ਸਾਹਿਬ ਦੀ ਧਰਤੀ ਜਿਹਨੂੰ ਇਹ ਨਸ਼ਿਆਂ ਦੇ ਕੇਂਦਰ ਦੇ ਤੌਰ ਤੇ ਡਿਵੈਲਪ ਕਰਨ ਲੱਗੇ ਹੋਏ ਆ, ਉਸ ਧਰਤੀ ਤੇ ਯੂਨੀਵਰਸਿਟੀ ਬਣਾਈ ਜਾਊਗੀ, ਉਸ ਧਰਤੀ ਤੇ ਅਸੀਂ ਕੋਚਿੰਗ ਸੈਂਟਰ ਖੋਲਾਂਗੇ ਉਸ ਧਰਤੀ ਤੇ ਜਿੱਥੇ ਅੱਜ ਇਹ ਅਮਲੀ ਪੈਦਾ ਕਰਨ ਦੀ ਕੋਸ਼ਿਸ਼ ਕਰਦੀ ਆ ਆਮ ਪਾਰਟੀ ਸਰਕਾਰ। ਬਹੁਜਨ ਸਮਾਜ ਪਾਰਟੀ ਉੱਥੋਂ ਅਧਿਕਾਰੀ ਪੈਦਾ ਕਰਨੇ ਦਾ ਕੰਮ ਕਰੂਗੀ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਪੰਜਾਬ ਸਰਕਾਰ ਦੀ ਨੀਅਤ ਔਰ ਨੀਤੀ ਨੂੰ ਤੁਹਾਨੂੰ ਸਮਝਣਾ ਪਏਗਾ ਔਰ ਜੋ ਵੀ ਪੰਜਾਬ ਦੇ ਅੰਦਰ ਇੱਥੇ ਭੋਗਪੁਰ ਤੋਂ ਮੇਰੇ ਖਿਆਲ ਆਏ ਆ, ਭੋਗਪੁਰ ਵਾਲੇ ਹੈਗੇ ਇੱਥੇ ਤੇ ਚਲੇ ਗਏ? ਪਿੰਡ ਹੈਗਾ ਹੈ ਚੱਕ ਸ਼ਕੂਰ, ਆ ਭੋਗਪੁਰ ਦੀ ਸੰਗਤ ਵਾ, ਇਹਨਾਂ ਤੇ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ। ਗੋਲੀਆਂ ਚਲਾਉਣ ਤੋਂ ਬਾਅਦ ਸਰਕਾਰ ਜਿਹੜੀ ਹੈ ਗੋਲੀਆਂ ਚਲਾਉਣ ਵਾਲਿਆਂ ਦੀ ਪਿੱਠ ਥਾਪੜਦੀ ਹੈ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਚਾਹੇ ਭੋਗਪੁਰ ਦੇ ਵਿੱਚ, ਚੱਕ ਸ਼ਕੂਰ ਦੇ ਵਿੱਚ ਗਰੀਬਾਂ ਤੇ ਦਲਿਤਾਂ ਦੇ ਘਰਾਂ ਤੇ ਗੋਲੀਆਂ ਚੱਲਣ, ਚਾਹੇ ਆਦਮਪੁਰ ਦੇ ਵਿੱਚ ਦੋ ਨੌਜਵਾਨ ਦਲਿਤ ਮਾਰ ਦਿੱਤੇ ਜਾਣ, ਸੰਗਰੂਰ ਦਾ ਇੱਕ ਗੱਡੀ ਲੈ ਕੇ ਆਇਆ ਗਰੀਬ ਦਲਿਤ ਦੀ ਹੱਤਿਆ ਕਰ ਦਿੱਤੀ ਜਾਵੇ, ਪ੍ਰਸ਼ਾਸਨ ਕਿਸ ਘੂਕ ਨੀਂਦੇ ਸੁੱਤਾ ਪਿਆ ਹੈ? ਹੁਕਮਰਾਨ ਕਿੱਥੇ ਸੁੱਤਾ ਪਿਆ ਹੈ? ਕਿਆ ਜੋ ਮਨੂ ਸਮ੍ਰਿਤੀ 'ਚ ਲਿਖਿਆ ਕਿ ਸ਼ੂਦਰਾਂ ਦੀ ਮੌਤ ਜਿਹੜੀ ਆ, ਇਹਦਾ ਕੋਈ ਮਤਲਬ ਨਹੀਂ ਹੁੰਦਾ? ਤਿੰਨ ਮਰੇ, ਜਦੋਂ ਦੋਸ਼ੀ ਫੜੇ ਨਾ ਜਾਣ ਤਾਂ ਮੁੱਖ ਮੰਤਰੀ ਨੂੰ ਜਨਤਾ ਦੀ ਕਚਹਿਰੀ ਵਿੱਚ ਖੜੇ ਹੋ ਕੇ ਦੱਸਣਾ ਚਾਹੀਦਾ ਜਾਂ ਨਹੀਂ ਦੱਸਣਾ ਚਾਹੀਦਾ? ਨਹੀਂ ਦੱਸਦਾ ਤਾਂ 27 ਦੀ ਤਿਆਰੀ ਕਰੋ ਕਿ ਜਿਹੜਾ ਹਤਿਆਰਿਆਂ ਦੀ ਪਿੱਠ ਤੇ ਖੜਾ ਮੁੱਖ ਮੰਤਰੀ ਆ, ਇਹਦਾ ਪਿੰਡਾਂ ਵਿੱਚ ਵੜਨਾ ਬੰਦ ਕਰਨੇ ਦਾ ਮਾਹੌਲ ਤਿਆਰ ਕਰਨਾ ਪਊਗਾ। ਗਰੀਬ, ਦਲਿਤ, ਪਛੜਾ ਆਪਣੇ ਆਪ ਨੂੰ ਜਥੇਬੰਦ ਕਰੋ, ਆਪਣੇ ਆਪ ਨੂੰ ਲਾਮਬੰਦ ਕਰੋ। ਬਠੋਈ ਕਲਾਂ 'ਚ ਕੀ ਹੋਇਆ? ਬਠੋਈ ਦੇ ਵਿੱਚ 95 ਏਕੜ ਜ਼ਮੀਨ ਦੀ ਨਿਲਾਮੀ ਹੋਈ। 35 ਏਕੜ ਜ਼ਮੀਨ, 1/3 ਹਿੱਸਾ ਗਰੀਬ ਦਲਿਤਾਂ ਨੂੰ ਅਲਾਟ ਹੋਇਆ। 11.5 ਲੱਖ ਰੁਪਇਆ ਗਰੀਬਾਂ ਨੇ ਇਕੱਠਾ ਕਰਕੇ ਸਰਕਾਰ ਦੇ ਖਜ਼ਾਨੇ 'ਚ ਜਮ੍ਹਾਂ ਕਰਾਇਆ। 2.5 ਮਹੀਨੇ ਦਾ ਸਮਾਂ ਬੀਤ ਚੁੱਕਾ ਹੈ। 11.5 ਲੱਖ ਸਰਕਾਰ ਜਮ੍ਹਾਂ ਕਰਵਾ ਕੇ ਬੈਠੀ। ਜਦੋਂ ਬੀਡੀਓ ਦਫ਼ਤਰ 'ਚ ਨਹੀਂ 11.5 ਲੱਖ ਰੁਪਇਆ ਜਮ੍ਹਾਂ ਕਰਵਾਤਾ ਤਾਂ ਲੈਂਡ ਮਾਫੀਆ ਨੇ ਗਰੀਬ ਦਲਿਤਾਂ ਦੇ ਉੱਪਰ ਹਮਲਾ ਕਰ ਦਿੱਤਾ। ਅੱਜ ਤੱਕ ਭਗਵੰਤ ਮਾਨ ਦੀ ਸਰਕਾਰ ਨੇ ਇੱਕ ਵੀ ਦੋਸ਼ੀ ਨਹੀਂ ਫੜਿਆ, ਇੱਕ ਵੀ ਗੁਨਾਹਗਾਰ ਨਹੀਂ ਫੜਿਆ ਔਰ 1 ਇੰਚ ਜ਼ਮੀਨ ਦਾ ਕਬਜ਼ਾ ਨਹੀਂ ਦਿੱਤਾ। ਕਿਆ ਐਸੀ ਪਾਰਟੀ, ਐਸੀ ਸਰਕਾਰ ਐਸਾ ਜਾਬਰ ਮੁੱਖ ਮੰਤਰੀ ਜਿਹਨੂੰ ਰੱਤੀ ਭਰ ਵੀ ਸੰਵਿਧਾਨਿਕ ਜ਼ਿੰਮੇਵਾਰੀ ਦੀ ਚਿੰਤਾ ਨਹੀਂ, ਮੈਂ ਸਮਝਦਾ ਕਿ ਇਹਨੂੰ ਸੱਤਾ ਵਿੱਚ ਰਹਿਣ ਦਾ ਕੋਈ ਹੱਕ ਨਹੀਂ। ਬਹੁਜਨ ਸਮਾਜ ਪਾਰਟੀ ਨੇ ਅਸੀਂ ਪਟਿਆਲੇ ਦੇ ਵਿੱਚ ਅੰਦੋਲਨ ਕੀਤਾ ਔਰ ਅਸੀਂ ਇਹ ਐਲਾਨ ਕੀਤਾ ਕਿ ਇੱਥੇ ਪੈਸੇ ਦੇ ਕੇ ਜ਼ਮੀਨ ਨਹੀਂ ਮਿਲ ਰਹੀ। 11.5 ਲੱਖ ਰੁਪਏ ਜਮ੍ਹਾਂ ਕਰਾਤਾ, ਡਾਂਗਾਂ ਮਿਲੀਆਂ, 1 ਇੰਚ ਜ਼ਮੀਨ ਨਹੀਂ ਮਿਲੀ। ਯੂਪੀ 'ਚ ਭੈਣ ਮਾਇਆਵਤੀ ਮੁੱਖ ਮੰਤਰੀ ਬਣੇ, ਲੱਖਾਂ ਏਕੜ ਜ਼ਮੀਨ ਮੁਫਤ ਵੰਡੀ ਗਈ ਸੀ ਬੇਜ਼ਮੀਨੇ ਗਰੀਬਾਂ ਨੂੰ। ਤੋਂ ਪੰਜਾਬ 'ਚ ਵੀ ਤੁਸੀਂ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਆਸ਼ੀਰਵਾਦ ਦਿਓ। 9 ਲੱਖ ਏਕੜ ਜ਼ਮੀਨ ਲੈਂਡ ਮਾਫੀਏ ਦੇ ਕਬਜ਼ੇ 'ਚ ਹੈ, ਜਿਹਨੂੰ ਸਰਕਾਰ ਦੀ ਸਰਪ੍ਰਸਤੀ ਹੈ। ਪਹਿਲੀ ਜ਼ਮੀਨ, ਸਰਕਾਰੀ ਜ਼ਮੀਨ ਬਹੁਜਨ ਸਮਾਜ ਪਾਰਟੀ ਬੇਜ਼ਮੀਨੇ ਗਰੀਬਾਂ ਵਿੱਚ ਵੰਡਣ ਦਾ, ਮੁਫਤ ਵੰਡਣ ਦਾ ਕੰਮ ਕਰੂਗੀ। 9 ਲੱਖ ਏਕੜ ਦੇ ਮਾਲਕ ਬਣਾਇਆ ਜਾਊਗਾ ਤੁਹਾਨੂੰ। ਇਸ ਕਰਕੇ ਮੇਰੀ ਗੁਜ਼ਾਰਿਸ਼ ਕਿ ਆਪਣੇ ਆਪ ਨੂੰ ਤਿਆਰ ਕਰਨਾ ਹੋਏਗਾ ਸੱਤਾ ਦੇ ਲਈ, ਆਪਣੇ ਆਪ ਨੂੰ ਤੁਸੀਂ ਤਿਆਰ ਕਰਨਾ ਹੋਏਗਾ ਅਣਖ ਦੀ ਜ਼ਿੰਦਗੀ ਜਿਉਣ ਦੇ ਲਈ। ਡਾਕਟਰ ਅੰਬੇਡਕਰ ਨੇ ਕਿਹਾ ਕਿ ਜੀਵਨ ਕਿੰਨਾ ਲੰਮਾ ਇਹਦੀ ਕੋਈ ਅਹਿਮੀਅਤ ਨਹੀਂ ਹੈ, ਜੀਵਨ ਮਹਾਨ ਹੋਣਾ ਚਾਹੀਦਾ, ਇਸ ਦੀ ਅਹਿਮੀਅਤ ਹੈ। ਜ਼ਿੰਦਗੀ ਜਿਉਣ ਦਾ ਪੱਧਰ ਕਿਆ ਹੈ? ਤੁਸੀਂ ਦੇਖਿਆ ਕਾਂਗਰਸ ਦਾ ਆਪੋਜੀਸ਼ਨ ਦਾ ਲੀਡਰ, ਪੰਜਾਬ ਦੀ ਅਸੈਂਬਲੀ 'ਚ ਜਿਹੜਾ ਮੌਜੂਦਾ ਆਪੋਜੀਸ਼ਨ ਦਾ ਕਾਂਗਰਸ ਦਾ ਲੀਡਰ ਹੈ, ਉਹਨੂੰ ਜਦੋਂ ਪੁੱਛਿਆ ਗਿਆ ਵੀ ਕਾਂਗਰਸ ਪਿੱਛੇ ਕਿਉਂ ਹਾਰੀ, ਫਿਰ ਜਵਾਬ ਦੇ ਰਿਹਾ ਕਿ ਜਦ ਅਰਬੀ ਘੋੜੇ ਕਾਂਗਰਸ ਨੇ ਮੈਦਾਨ 'ਚ ਨਹੀਂ ਛੱਡੇ ਤੇ ਟੱਟੂ ਘੋੜੇ ਕਹਿੰਦਾ ਮੈਦਾਨ 'ਚ ਛੱਡ ਦਿੱਤੇ ਤਾਂ ਫਿਰ ਹਾਰਨਾ ਹੀ। ਇਸ ਕਰਕੇ ਕਾਂਗਰਸ ਦੇ ਵਿੱਚ ਬੈਠੇ ਜਿਹੜੇ ਟੱਟੂ ਘੋੜੇ ਆ, ਉਹਨਾਂ ਦੇ ਲੀਡਰ ਦੇ ਮੁਤਾਬਕ ਮੈਂ ਉਹਨਾਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਤੁਹਾਨੂੰ ਟੱਟੂ ਬਣ ਕੇ ਵੀ ਉੱਥੇ ਹੀ ਆਨੰਦ ਆ ਰਿਹਾ। ਕੁਛ ਆਪਣੀ ਅਣਖ ਨੂੰ ਜਗਾਓ, ਆਪਣੀ ਜ਼ਮੀਰ ਨੂੰ ਝੰਜੋੜੋ। ਆਓ ਸਭ ਕਾਂਸ਼ੀ ਰਾਮ ਜੀ ਦਾ ਨੀਲਾ ਝੰਡਾ ਚੁੱਕੋ ਔਰ 27 ਦੇ ਵਿੱਚ ਹਾਥੀ ਨੂੰ ਜਿਤਾ ਕੇ ਸਾਬਤ ਕਰ ਦਿਓ ਕਿ ਜੇ ਜੰਗ ਜਿੱਤਣ ਦੀ ਸ਼ਕਤੀ ਕਿਸੇ 'ਚ ਹੈ ਤਾਂ ਉਹ ਬਹੁਜਨ ਸਮਾਜ ਵਿੱਚ ਹੈ, ਇਹਨਾਂ ਕਾਂਸ਼ੀ ਰਾਮ ਸਾਹਿਬ ਦੇ ਯੋਧਿਆਂ ਵਿੱਚ ਹੈ। ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਆ ਕਿ ਆਪਾਂ, ਕਿਉਂਕਿ ਮੇਰੀ ਮੀਟਿੰਗ ਜਲੰਧਰ ਦੇ ਵਿੱਚ, ਚੰਡੀਗੜ੍ਹ ਦੇ ਵਿੱਚ 3 ਵਜੇ। ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ, ਇਹ ਬਹੁਤ ਹੀ ਗੰਭੀਰ ਸੰਜੀਦਾ ਮੁੱਦੇ ਨੂੰ ਲੈ ਕੇ ਰੱਖਿਆ ਗਿਆ ਕਿ ਸਰਕਾਰੀ ਸਕੂਲਾਂ 'ਚ ਡਰੱਗ ਮਾਫੀਏ ਦੀ ਐਂਟਰੀ ਨੂੰ ਰੋਕਣੇ ਲਈ ਪੰਜਾਬ ਸਰਕਾਰ ਗੰਭੀਰ ਹੋਵੇ। ਅੱਜ ਆਪਾਂ ਨੇ ਸ਼ਹਿਰ ਦੇ ਵਿੱਚ ਮਾਰਚ ਕਰਕੇ, ਰੋਸ ਮਾਰਚ ਕਰਕੇ ਪ੍ਰਸ਼ਾਸਨ ਨੂੰ ਮੈਮੋਰੰਡਮ ਦੇਣਾ ਹੈ। ਮੇਰੀ ਤੁਹਾਨੂੰ ਅਪੀਲ ਹੈ, ਬੇਨਤੀ ਹੈ, ਪੰਜਾਬ ਸਰਕਾਰ ਤੱਕ ਅਸੀਂ ਸੁਨੇਹਾ ਭੇਜਣਾ ਚਾਹੁੰਦੇ ਹਾਂ ਕਿ ਜਿਨ੍ਹਾਂ ਨੂੰ ਜਾਨਵਰਾਂ ਦੀ ਤਰ੍ਹਾਂ ਤੁਸੀਂ ਕਤਲ ਕਰਕੇ ਤਿੰਨ ਦਲਿਤ ਸਿੱਟ ਦਿੱਤੇ ਆ ਔਰ ਅੱਜ ਤੱਕ ਉਹਨਾਂ ਦਾ ਕੋਈ ਦੋਸ਼ੀ ਨਹੀਂ ਫੜਿਆ। ਉਹ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਕੀਤੀ ਜਾਏ ਔਰ ਬਠੋਈ ਕਲਾਂ ਦੇ ਗਰੀਬ ਦਲਿਤਾਂ ਨੂੰ ਇਨਸਾਫ ਦਿੱਤਾ ਜਾਏ, ਜ਼ਮੀਨ ਦਾ ਕਬਜ਼ਾ ਦਵਾਇਆ ਜਾਏ ਔਰ ਦੋਸ਼ੀ ਫੜ ਕੇ ਜੇਲ੍ਹ ਭੇਜੇ ਜਾਣ। ਔਰ ਜਿੱਥੇ ਵੀ ਪੰਚਾਇਤਾਂ ਤੇ ਨਿਹੱਥੇ ਦਲਿਤਾਂ ਤੇ ਗਰੀਬਾਂ ਤੇ ਜ਼ੁਲਮ ਹੁੰਦਾ, ਪਿੱਛੇ ਨਕੋਦਰ ਦੇ ਵਿੱਚ ਵੀ ਸਾਡੇ ਜ਼ਿਲ੍ਹਾ ਪ੍ਰਧਾਨ ਸ਼ੇਰਪੁਰੀ ਜੀ, ਚੁੰਬਰ ਜੀ, ਇਹਨਾਂ ਨੂੰ ਨਕੋਦਰ ਦੇ ਵਿੱਚ ਵੀ ਸੜਕਾਂ ਤੇ ਆਉਣਾ ਪਿਆ। ਕਿਉਂ ਆਉਣਾ ਪੈਂਦਾ ਸੜਕਾਂ ਤੇ? ਜਦੋਂ ਸਰਕਾਰ ਨਿਹੱਥੇ ਗਰੀਬਾਂ ਦੇ ਉੱਪਰ ਜ਼ੁਲਮ ਕਰਦੀ ਆ, ਫਿਰ ਬਹੁਜਨ ਸਮਾਜ ਪਾਰਟੀ ਨੂੰ ਉਹਨਾਂ ਦੀ ਆਵਾਜ਼ ਬਣ ਕੇ ਸੜਕਾਂ ਤੇ ਆਉਣਾ ਪੈਂਦਾ। ਮੈਂ ਉੱਥੇ ਵੀ ਪੁੱਛਿਆ ਜ਼ਿਲ੍ਹਾ ਪ੍ਰਸ਼ਾਸਨ ਨੂੰ ਬਠੋਈ ਕਲਾਂ, ਮੈਂ ਕਿਹਾ, ਕਿਆ ਤੁਸੀਂ ਸੋਚਦੇ ਆ ਕਿ 11.5 ਲੱਖ ਰੁਪਏ ਸਰਕਾਰ ਦੇ ਖਜ਼ਾਨੇ 'ਚ ਜਿਹਨੇ ਜਮ੍ਹਾਂ ਕਰਵਾਇਆ ਔਰ ਉਹਨਾਂ ਦੇ ਤੁਸੀਂ ਡਾਂਗਾਂ ਵੀ ਮਰਵਾਈਆਂ ਔਰ ਇੱਕ ਵੀ ਦੋਸ਼ੀ ਨਹੀਂ ਫੜਿਆ, ਕਿਆ ਉਹ ਹੁਣ ਡਾਂਗਾਂ ਖਾ ਕੇ ਪੈਸੇ ਜਮ੍ਹਾਂ ਕਰਾ ਕੇ ਘਰ ਵਿੱਚ ਪਏ ਰਹਿਣ? ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਸੰਵਿਧਾਨਿਕ ਕਿ ਤੁਸੀਂ ਉਹਨਾਂ ਨੂੰ ਜ਼ਮੀਨ ਦਾ ਕਬਜ਼ਾ ਦਿਵਾਉਂਦੇ, ਦੋਸ਼ੀਆਂ ਨੂੰ ਜੇਲ੍ਹ ਭੇਜਦੇ। ਤੁਸੀਂ ਨਹੀਂ ਨਿਭਾਈ। ਇਸ ਕਰਕੇ ਬਹੁਜਨ ਸਮਾਜ ਪਾਰਟੀ ਬੇਜ਼ਬਾਨਿਆਂ ਦੀ ਜ਼ਬਾਨ ਬਣ ਕੇ ਸੜਕ ਤੇ ਆਈ ਹੈ। ਸਾਹਿਬ ਕਾਂਸ਼ੀ ਰਾਮ ਨੇ ਉਹਨਾਂ ਗਰੀਬਾਂ ਨਿਹੱਥੇ ਲੋਕਾਂ ਦੀ ਜ਼ਬਾਨ ਬਹੁਜਨ ਸਮਾਜ ਪਾਰਟੀ ਆ, ਜਿਹੜੀ ਉਹਨਾਂ ਲਈ ਲੜਦੀ ਹੈ ਜਿਨ੍ਹਾਂ ਦੀ ਕੋਈ ਨਹੀਂ ਸੁਣਦਾ। ਇਸ ਕਰਕੇ ਮੇਰੀ ਗੁਜ਼ਾਰਿਸ਼ ਹੈ ਕਿ ਹੁਣ ਸਾਰਿਆਂ ਨੇ ਆਪਾਂ ਨੇ ਸ਼ਹਿਰ ਦੇ ਵਿੱਚ ਮਾਰਚ ਕਰਨਾ, ਜੋ ਵੀ ਰੂਟ ਪ੍ਰਬੰਧਕਾਂ ਨੇ ਬਣਾਇਆ, ਬਿੱਟੂ ਜੀ, ਸੁਖੀ ਰਾਮ ਜੀ, ਜਿਹੜਾ ਰੂਟ ਬਣਾਇਆ ਤੁਸੀਂ ਉਹ ਉਸੇ ਰੂਟ ਤੇ ਲੈ ਕੇ ਅੱਗੇ ਵਧਣਾ। ਸੋ ਮੈਂ ਵੀ ਤੁਹਾਡੇ ਨਾਲ ਕੁਝ ਸਮਾਂ ਚੱਲੂੰਗਾ, ਫਿਰ ਅੱਗੇ ਮੈਮੋਰੰਡਮ ਤੁਸੀਂ ਸੌਂਪਣਾ ਹੈ। ਚੁੰਬਰ ਜੀ ਤੇ ਐਡਵੋਕੇਟ ਬਲਵਿੰਦਰ ਜੀ ਪੂਰਾ ਸਮਾਂ ਤੁਹਾਡੇ ਨਾਲ ਰਹਿਣਗੇ, ਅਸੀਂ ਰਾਜਪੁਰਾ ਜੀ। ਸੋ ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।